ਅਕਾਲੀ ਨੇਤਾ ਹਰਦੀਪ ਸਿੰਘ ਡਿੰਪੀ ਢਿਲੋਂ ਨੇ congress ਪ੍ਰਧਾਨ ਰਾਜਾ ਵੜਿੰਗ ਤੋਂ ਮੁਆਫੀ ਮੰਗੀ ਹੈ। ਦਰਅਸਲ ਡਿੰਪੀ ਢਿਲੋਂ ਵੱਲੋਂ congress ਪ੍ਰਧਾਨ ਰਾਜਾ ਵੜਿੰਗ ਤੇ ਸ਼ੈਲਰਾਂ ਵਿੱਚ ਘੋਟਾਲਾ ਕਰਨ, ਕਿਸਾਨਾਂ ਦੀ ਲੁੱਟ ਕਰਨ ਅਤੇ ਭ੍ਰਿਸ਼ਟਾਚਾਰ ਕਰਨ ਦੇ ਇਲਜ਼ਾਮ ਲਗਾਏ ਗਏ ਸਨ, ਜਿਸ ਤੋਂ ਬਾਅਦ ਇਹਨਾਂ ਇਲਜ਼ਾਮਾਂ ਨੂੰ ਰਾਜਾ ਵੜਿੰਗ ਨੇ ਸਿਰੋਂ ਤੋਂ ਨਕਾਰਿਆ ਸੀ ਤੇ ਝੂਠਾ ਕਰਾਰ ਦਿੱਤਾ ਸੀ। ਰਾਜਾ ਵੜਿੰਗ ਦੇ ਵੱਲੋਂ ਡਿੰਪੀ ਢਿਲੋਂ ਤੇ ਮਾਨਹਾਨੀ ਕੇਸ ਕਰ ਦਿੱਤਾ ਗਿਆ। ਮਸਲਾ ਅਦਾਲਤ ਵਿੱਚ ਸੀ। ਅੱਜ ਇਸ ਮਸਲੇ ਤੇ ਸੁਣਵਾਈ ਹੋਈ ਹੈ, ਜਿਸ ਦੌਰਾਨ ਮਾਮਲਾ ਸੁਲਝਾਉਣ ਦੇ ਲਈ ਡਿੰਪੀ ਢਿਲੋਂ ਦੇ ਵੱਲੋਂ congress ਪ੍ਰਧਾਨ ਰਾਜਾ ਵੜਿੰਗ ਦੇ ਕੋਲੋਂ ਅਦਾਲਤ ਵਿੱਚ ਮੁਆਫੀ ਮੰਗ ਲਈ ਗਈ ਤੇ ਰਾਜਾ ਵੜਿੰਗ ਨੇ ਵੀ ਵੱਡਾ ਦਿਲ ਕਰਕੇ ਉਹਨਾਂ ਨੂੰ ਮੁਆਫ ਕਰ ਦਿੱਤਾ। ਦੋਹਾਂ ਹੀ ਧਿਰਾਂ ਵਿੱਚ ਰਾਜ਼ੀਨਾਮਾ ਹੋ ਗਿਆ ਹੈ, ਜਿਸ ਤੋਂ ਬਾਅਦ ਡਿੰਪੀ ਢਿਲੋਂ ਨੇ ਰਾਜਾ ਵੜਿੰਗ ਤੇ ਅਦਾਲਤ ਦਾ ਧੰਨਵਾਦ ਕੀਤਾ ਹੈ।
ਹਾਂਜੀ ਢਿੱਲੋਂ ਸਾਹਿਬ, ਅੱਜ ਤੁਹਾਡਾ ਕੇਸ ਸੀ ਮੁਕਤਸਰ, ਉਹਦਾ ਕੀ ਨਿਪਟਾਰਾ ਹੋਇਆ ਜੀ?
ਉਹਦੇ 'ਚ ਇਸ ਤਰ੍ਹਾਂ ਸੀ ਕਿ ਇੱਕ ਸਰਦਾਰ amrinder singh raja warring ਜੀ ਨੇ ਕੇਸ ਮੇਰੇ 'ਤੇ ਪਾਏ ਸੀ, ਦੋ ਇਲੈਕਸ਼ਨਾਂ 'ਚ ਸੀ, ਇੱਧਰ ਉੱਧਰ ਦੀਆਂ ਗੱਲਾਂ, ਕੁਛ ਐਲੀਗੇਸ਼ਨਸ ਲਾਏ ਸੀ ਤੇ ਉਹਨਾਂ ਨੇ ਉਹਨਾਂ ਦੇ ਅਗੇਂਸਟ ਸਾਡੇ 'ਤੇ ਕੇਸ ਪਾਏ ਸੀ, ਮੇਰੇ 'ਤੇ ਕੇਸ ਪਾਏ ਸੀ ਵੀ ਇਹਨਾਂ ਨੇ ਮੇਰੇ 'ਤੇ ਐਲੀਗੇਸ਼ਨ ਲਾਏ। ਤੇ ਉਹ ਅੱਜ ਤਰੀਕ ਸੀ ਤੇ ਸਾਨੂੰ ਜੱਜ ਸਾਹਿਬ ਨੇ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਸੀ, ਉਹਨਾਂ ਨੇ ਸਾਨੂੰ ਦੋਨਾਂ ਨੂੰ ਬੁਲਾ ਕੇ ਕਿਹਾ ਵੀ ਮੈਂ ਇਹ ਕੇਸ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦਾ, ਤੁਸੀਂ ਬੈਠ ਕੇ ਆਪਣਾ ਕੰਪਰੋਮਾਈਜ਼ ਕਰ ਲਓ, ਮੈਂ ਇਹਨੂੰ ਕੇਸ ਨੂੰ ਤੁਹਾਡੇ ਨੂੰ ਖਤਮ ਕਰਨਾ। ਤੇ ਮੈਂ ਕਿਹਾ ਜੀ, ਜਦੋਂ ਤੁਸੀਂ ਇੰਨੀ ਸੋਚ ਰੱਖਦੇ ਹੋ ਤਾਂ ਜੋ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਤੇ। ਤੇ ਖੈਰ ਮੈਂ ਐਵੇਂ ਗੱਲ ਕਵਾਂ, ਵੜਿੰਗ ਸਾਹਿਬ ਨੇ ਵੀ ਇਹੀ ਕਿਹਾ ਵੀ ਜੋ ਤੁਸੀਂ ਕਰ ਦਿਓਗੇ ਜੀ ਸਾਨੂੰ ਉਹਨਾਂ ਮਨਜ਼ੂਰ ਆ। ਉਸ ਤੋਂ ਬਾਅਦ ਸਾਡੇ ਆਪਣਾ ਵਕੀਲ ਸਾਹਿਬਾਨਾਂ ਨੂੰ ਬੁਲਾ ਕੇ ਜੱਜ ਸਾਹਿਬ ਨੇ ਤੇ ਉਹਨਾਂ ਤੋਂ ਆਪਦਾ ਨੋਟ ਬਣਵਾ ਕੇ ਤੇ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਸਾਈਨ ਕਰ ਦਿਓ। ਅਸੀਂ ਦੋਨਾਂ ਨੇ ਸਾਈਨ ਕਰਤੇ। ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਬਿਆਨਬਾਜ਼ੀ ਨਹੀਂ ਹੋਊਗੀ ਤੇ ਤੁਸੀਂ ਇਹਨਾਂ ਤੋਂ ਅਪੋਲੋਜਾਈਜ਼ ਕਰੋ। ਮੈਂ ਕਿਹਾ ਜੀ, ਜੋ ਤੁਸੀਂ ਲਿਖਤਾ ਵੀ ਤੁਹਾਡੇ ਤੁਹਾਡੇ ਨਾਲੋਂ ਵੱਡੀ ਤਾਂ ਕੋਈ ਅਦਾਲਤ ਹੈ ਹੀ ਨਹੀਂ, ਜੱਜ ਸਾਹਿਬ ਨੂੰ ਕਿਹਾ। ਤੇ ਉਸ ਤੋਂ ਬਾਅਦ ਉਹ ਕੇਸ ਉਹਨਾਂ ਨੇ ਡਿਸਮਿਸ ਕਰਤਾ ਤੇ ਮਨ ਨੂੰ ਵੀ ਇਸ ਗੱਲ ਦਾ ਬੜਾ ਸਕੂਨ ਮਿਲਿਆ ਕਿ ਐਵੇਂ ਸ਼ਬਦਾਂ ਦੀ ਜੰਗ ਪਿੱਛੇ ਇੱਕ ਦੂਜੇ ਨੂੰ ਦੁਸ਼ਮਣੀ ਪਾਈ ਬੈਠੇ ਆ ਬਿਨਾਂ ਮਤਲਬ ਦੀ। ਉਹਨਾਂ ਨੇ ਵੀ ਫਰਾਖਦਿਲੀ ਦਿਖਾਈ ਤੇ ਫਿਰ ਆਪਾਂ ਵੀ ਛੱਡਤਾ ਖਹਿੜਾ ਜੀ। ਆਪ ਜੀ।